ਪਿਛਲੇ ਹਫ਼ਤੇ ਇੱਥੇ ਧਰਨਾ ਲਾਇਆ ਸੀ, ਲਾਗੇ ਦੀਆਂ ਕਲੋਨੀਆਂ ਦੇ ਲੋਕ ਸੀ, ਜਿਹੜੇ ਸਾਹਮਣੇ ਦੁਕਾਨਦਾਰ ਸੀ, ਸਾਰੇ ਸੀ। ਇਹ ਕਰੋੜਾਂ ਰੁਪਏ ਦੀਆਂ ਦੁਕਾਨਾਂ ਹੈ, ਕਰੋੜਾਂ ਰੁਪਏ ਦੀਆਂ ਦੁਕਾਨਾਂ ਜਿਹੜੀਆਂ ਅੱਜ ਬੰਦ ਪਈਆਂ ਹੈ। ਇੱਥੇ ਲੋਕਾਂ ਨੇ ਕਰੋੜਾਂ ਰੁਪਏ ਦੀ ਰਕਮ ਲਾਈ ਹੈ ਔਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਜਿਹੜਾ ਲੋਕਾਂ ਨੂੰ ਇਹ ਸਵੱਛ ਵਾਤਾਵਰਨ ਦੇਣਾ। ਔਰ ਜਿਹੜੇ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਹੈ, ਨਲਾਇਕ ਹੈ, ਨੀਚ ਨੇ, ਸਿਰਫ ਉਹਨਾਂ ਦਾ ਧਿਆਨ ਪੈਸਾ ਇਕੱਠਾ ਕਰਨ ਵਾਲੇ ਹੈਗੇ ਆ। ਕਾਰਪੋਰੇਸ਼ਨ 'ਚ 18 ਵਿਭਾਗ ਹੈਗੇ ਆ, ਲਗਭਗ ਸਾਰੇ ਵਿਭਾਗ ਭ੍ਰਸ਼ਟਾਚਾਰੀ ਹੈਗੇ ਆ। ਪੁੱਛ ਲਓ, ਵੈਰੀਫਾਈ ਕਰ ਲਓ, ਕੂੜੇ ਨਾਲ ਕੈਂਸਰ ਦੀ ਬਿਮਾਰੀ ਹੁੰਦੀ ਏ ਤੇ ਕਿਡਨੀਆਂ ਫੇਲ ਹੁੰਦੀਆਂ। ਯਾਨੀ ਕਿ ਜਿਹੜੇ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਏ, ਸਾਨੂੰ ਮੌਤ ਦੇ ਰਹੇ ਆ। ਇੱਥੇ ਧਰਨਾ ਲੱਗੇਗਾ ਪੱਕਾ 12 ਮਹੀਨੇ ਦਾ ਤੇ ਕਿਸੇ ਨੂੰ ਟਰਾਲੀ ਨਹੀਂ ਲਾਈ ਜਾਣ ਦਿੱਤੀ ਜਾਏਗੀ। ਇਹ ਅਸੀਂ ਇਲਾਕਾ ਨਿਵਾਸੀਆਂ ਨਾਲ ਹੁਣੇ ਬਹਿ ਕੇ ਮੀਟਿੰਗ ਕਰਨ ਲੱਗੇ ਆ।
ਲਗਾਤਾਰ ਗੁਰੂ ਨਗਰੀ ਦੇ ਵਿੱਚ ਕੂੜੇ ਦੇ ਡੰਪ ਨੂੰ ਲੈ ਕੇ ਲੋਕ ਜਿਹੜੇ ਆ ਹਰ ਰੋਜ਼ ਤੰਗ ਪਰੇਸ਼ਾਨ ਹੋ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦਾ ਕੋਈ ਨਿਆਂ ਜਿਹੜਾ ਆਮ ਲੋਕਾਂ ਨੂੰ ਨਹੀਂ ਦੇ ਰਿਹਾ। ਤਾਂ ਇਸ ਵਕਤ ਅਸੀਂ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਝਬਾਲ ਰੋਡ ਦੇ ਉੱਤੇ। ਦੱਸ ਦਈਏ ਕਿ ਜਿੱਥੇ ਕਿ tarn taran ਰੋਡ ਦੇ ਉੱਤੇ ਇੱਕ ਭਗਤਾਂ ਵਾਲਾ ਡੰਪ, ਜਿਹੜਾ ਕਿ ਬਹੁਤ ਪੁਰਾਣਾ ਡੰਪ ਆ, ਜਿਸ ਤੋਂ ਬਾਅਦ ਦੱਸ ਦਈਏ ਕਿ ਲਗਾਤਾਰ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਜਿਹੜੀ ਸਿਆਸਤ ਲਗਾਤਾਰ ਚੱਲਦੀ ਆ ਰਹੀ ਹੈ। ਲੇਕਿਨ ਉੱਥੇ ਤੁਸੀਂ ਵੇਖ ਸਕਦੇ ਹੋ ਇੱਥੇ ਨਵਾਂ ਡੰਪ ਜੋ ਝਬਾਲ ਰੋਡ ਦੇ ਉੱਤੇ ਇੱਥੇ ਬਣਾ ਦਿੱਤਾ ਗਿਆ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇਸ ਡੰਪ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀ ਕੀਤੀਆਂ ਜਾਣ। ਡਿਚ ਮਸ਼ੀਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ, ਲੇਕਿਨ ਆਮ ਲੋਕ ਜਿਹੜੇ ਨੇ, ਇੱਥੋਂ ਦੇ ਘਰਾਂ 'ਚ ਰਹਿਣ ਵਾਲੇ ਲੋਕ ਜਿਹੜੇ ਨੇ, ਉਹਨਾਂ ਵੱਲੋਂ ਜਿਹੜਾ ਅੱਜ ਇੱਕ ਧਰਨਾ ਕਹਿ ਸਕਦੇ ਹਾਂ ਕਿ ਇੱਥੇ ਜਿਹੜਾ ਦਿੱਤਾ ਗਿਆ, ਆਖਿਆ ਗਿਆ ਕਿ ਜਿਹੜਾ ਇਹ ਡੰਪ ਆ ਇਸ ਨੂੰ ਜਲਦ ਤੋਂ ਜਲਦ ਜਿਹੜਾ ਚੁਕਾਇਆ ਜਾਵੇ। ਲੇਕਿਨ ਉੱਥੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਹਲੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨ ਨੂੰ, ਸੁਣਨ ਨੂੰ ਜਿਹੜਾ ਤਿਆਰ ਨਹੀਂ ਹੈਗਾ। ਤਾਂ ਤਸਵੀਰਾਂ ਇੱਥੇ ਤੁਸੀਂ ਵੇਖ ਸਕਦੇ ਹੋ, ਜਿਹੜੇ ਲੋਕ ਨੇ, ਆਮ ਜਨਤਾ ਜਿਹੜੀ ਹੈਗੀ ਆ, ਇੱਥੇ ਸੜਕਾਂ ਦੇ ਉੱਤੇ ਖੜ ਕੇ ਜੋ ਹੈ ਪ੍ਰਸ਼ਾਸਨ ਦਾ ਰਾਹ ਉਡੀਕ ਰਹੀ ਹੈ। ਹਾਲਾਂਕਿ ਉੱਪਰਲੇ ਲੈਵਲ ਦੀ ਗੱਲ ਕਰੀਏ ਤਾਂ ਜ਼ਰੂਰ ਸਰਕਾਰ ਕੰਮ ਕਰਦੀ ਹੈ, ਸਰਕਾਰ ਕੰਮ ਕਰਦੀ ਦਿਖਾਈ ਦਿੰਦੀ ਹੈ, ਲੇਕਿਨ ਪ੍ਰਸ਼ਾਸਨ ਲਗਾਤਾਰ ਜਿਹੜਾ ਝੂਠੇ ਵਾਅਦੇ ਜਿਹੜਾ ਕਿ ਕਰੀ ਜਾ ਰਿਹਾ। ਤਾਂ ਉਸ ਦੀਆਂ ਤਸਵੀਰਾਂ ਜ਼ਰੂਰ ਉਹਨਾਂ ਦੀਆਂ ਵੀ ਸਾਂਝੀਆਂ ਕਰਾਂਗੇ ਜਦੋਂ ਇੱਥੇ ਪਹੁੰਚਣਗੇ। ਲੇਕਿਨ ਹੁਣ ਜਿਹੜੇ ਇੱਥੋਂ ਦੇ ਨਿਵਾਸੀ ਨੇ, ਜੋ ਇੱਥੇ ਦੇ ਲੋਕ ਨੇ, ਰਹਿਣ ਵਾਲੇ ਨੇ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਤਾਂ ਲਗਾਤਾਰ ਗੁਰੂ ਨਗਰੀ ਦੇ ਵਿੱਚ ਕੂੜੇ ਨੂੰ ਲੈ ਕੇ ਜਿਹੜੀ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਝਬਾਲ ਰੋਡ ਤੇ ਮੌਜੂਦ ਆ, ਇੱਥੇ ਵੀ ਜਿਹੜਾ ਨਵਾਂ ਡੰਪ ਨੂੰ ਲੈ ਕੇ ਅੱਜ ਧਰਨਾ ਦੇ ਰਹੇ ਹੋ, ਕੀ ਮੁੱਖ ਕਾਰਨ ਕੀ ਸਮਝਦੇ ਹੋ?
ਹਾਲੇ ਅਸੀਂ ਕੋਈ ਧਰਨੇ ਦਾ ਐਲਾਨ ਨਹੀਂ ਕੀਤਾ।
ਪਿਛਲੇ ਹਫਤੇ ਹੀ ਇੱਥੇ ਧਰਨਾ ਲਾਇਆ ਸੀ, ਲਾਗੇ ਦੀਆਂ ਕਲੋਨੀਆਂ ਦੇ ਲੋਕ ਸੀ, ਜਿਹੜੇ ਸਾਹਮਣੇ ਦੁਕਾਨਦਾਰ ਸੀ, ਸਾਰੇ ਸੀ। ਇਹ ਦੁਕਾਨਦਾਰ ਵੇਖੋ, ਇਹ ਕਿੰਦੀ ਨਲਾਇਕੀ ਦਾ ਸ਼ਿਕਾਰ ਹੋਏ ਆ। ਇਹ ਕਰੋੜਾਂ ਰੁਪਏ ਦੀਆਂ ਦੁਕਾਨਾਂ ਹੈ, ਕਰੋੜਾਂ ਰੁਪਏ ਦੀਆਂ ਦੁਕਾਨਾਂ ਜਿਹੜੀਆਂ ਅੱਜ ਬੰਦ ਪਈਆਂ ਹੈ। ਇੱਥੇ ਲੋਕਾਂ ਨੇ ਕਰੋੜਾਂ ਰੁਪਏ ਦੀ ਰਕਮ ਲਾਈ ਏ ਔਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਏ ਵੀ ਜਿਹੜਾ ਲੋਕਾਂ ਨੂੰ ਇਹ ਸਵੱਛ ਵਾਤਾਵਰਣ ਦੇਣਾ, ਔਰ ਜਿਹੜੇ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਏ, ਨਲਾਇਕ ਹੈ, ਨੀਚ ਨੇ, ਸਿਰਫ ਉਹਨਾਂ ਦਾ ਧਿਆਨ ਪੈਸਾ ਇਕੱਠਾ ਕਰਨ ਵਾਲੇ ਹੈਗੇ ਆ। ਕਾਰਪੋਰੇਸ਼ਨ 'ਚ 18 ਵਿਭਾਗ ਹੈਗੇ ਆ, ਲਗਭਗ ਸਾਰੇ ਵਿਭਾਗ ਭ੍ਰਸ਼ਟਾਚਾਰੀ ਹੈਗੇ ਆ। ਇੱਥੇ ਅਸੀਂ ਧਰਨਾ ਲਾਇਆ ਸੀ ਪਿਛਲੇ ਰਵੀਵਾਰ ਐਸੇ ਟਾਈਮ, ਔਰ ਪ੍ਰਸ਼ਾਸਨ ਇੱਕ ਵਾਰੀ ਮਜਬੂਰ ਹੋ ਗਿਆ ਸੀ। ਜਿਹੜੇ ਉੱਥੋਂ ਦੇ ਨਲਾਇਕ ਐਮਐਚਓ ਡਾਕਟਰ ਕਿਰਨ ਹੈ, ਇੱਥੇ ਆਏ ਸੀ, ਮੀਡੀਆ ਸਾਹਮਣੇ ਰੂਬਰੂ ਹੋ ਕੇ ਉਹਨਾਂ ਕਿਹਾ ਸੀ ਵੀ 3 ਦਿਨ ਵਿੱਚ ਇਹ ਡੰਪ ਨਹੀਂ ਰਹੇਗਾ, ਇੱਥੇ ਕੂੜਾ ਨਹੀਂ ਲੱਗੇਗਾ। ਔਰ ਇਹ ਦਿਖਾਓ, ਇਹ ਵੇਖੋ ਕੀ ਹਾਲਾਤ ਨੇ ਸੜਕ ਦੇ, ਜਿੱਥੋਂ ਲੋਕਾਂ ਲੰਘਣਾ ਹੁੰਦਾ ਹੈ, ਔਰ ਇਹ ਕੂੜਾ, ਸਾਡੇ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਘਰ ਬਹਿ ਗਏ ਆ। ਮਤਲਬ ਇਹ ਲਾਗੇ ਕਾਲਜ ਆ, ਕਾਲਜ ਜਿਹੜਾ ਲੜਕੀਆਂ ਦਾ ਕਾਲਜ ਹੈ, ਇਹ ਚੀਫ ਖਾਲਸਾ ਇੰਟਰਨੈਸ਼ਨਲ ਨਰਸਿੰਗ ਕਾਲਜ ਹੈ। ਇੱਥੇ ਹਜ਼ਾਰਾਂ ਸਾਡੀਆਂ ਬੇਟੀਆਂ ਆਉਂਦੀਆਂ, ਬੱਚੀਆਂ ਆਉਂਦੀਆਂ, ਪੜ੍ਹਦੀਆਂ। ਔਰ ਜਿਹੜਾ ਕੂੜਾ ਹੈ, ਹਰ ਕੋਈ ਸਾਇੰਟਿਸਟ ਪੁੱਛ ਲਓ, ਵੈਰੀਫਾਈ ਕਰ ਲਓ, ਕੂੜੇ ਨਾਲ ਕੈਂਸਰ ਦੀ ਬਿਮਾਰੀ ਹੁੰਦੀ ਏ ਤੇ ਕਿਡਨੀਆਂ ਫੇਲ ਹੁੰਦੀਆਂ। ਯਾਨੀ ਕਿ ਜਿਹੜੇ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਏ, ਸਾਨੂੰ ਮੌਤ ਦੇ ਰਹੇ ਆ, ਸਿੱਧੇ ਤਰ੍ਹਾਂ ਨਹੀਂ ਤਰੀਕੇ ਨਾਲ ਮੌਤ ਦੇ ਰਹੇ ਆ। ਕੂੜੇ ਦੇ ਡੰਪ ਵਿੱਚ ਲਗਾਤਾਰ ਕਾਫੀ ਲੰਬੇ ਅਰਸੇ ਤੋਂ ਸਾਡੀਆਂ ਬੱਚੀਆਂ ਜਿਹੜੀਆਂ ਹੈਗੀਆਂ ਇੱਥੇ ਮਤਲਬ ਮੌਤ ਦੀ ਇੰਤਜ਼ਾਰ ਕਰ ਰਹੀਆਂ, ਔਰ ਮੌਤ ਕੌਣ ਦੇ ਰਿਹਾ ਹੈ? ਇਹਦੇ ਵਿੱਚ ਮਗਰ ਸ਼ਾਸਨ ਅਧਿਕਾਰੀਆਂ ਦਾ ਵੀ ਕਸੂਰ ਹੈ, ਉਹ ਮੌਨ ਬਣ ਕੇ ਬੈਠੇ ਆ। ਜਿਹੜੇ ਸ਼ਾਸਨੀ ਅਧਿਕਾਰੀ ਏ, ਉਹਨਾਂ ਪ੍ਰਸ਼ਾਸਨ ਨੂੰ ਚਲਾਉਣਾ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਏ। ਜਿੱਥੇ ਪ੍ਰਸ਼ਾਸਨ ਦੀ, ਕੀ ਤੁਸੀਂ ਕਿਸੇ ਦੇ ਬੂਹੇ ਅੱਗੇ ਕੂੜਾ ਲਾ ਸਕਦੇ ਹੋ, ਜਦੋਂ ਕਿ ਹਾਈ ਕੋਰਟ ਦੇ ਆਰਡਰ ਹੈ ਵੀ ਇੱਥੇ ਕੂੜਾ ਦਾ ਡੰਪ ਨਹੀਂ ਲੱਗੇਗਾ? ਸਾਨੂੰ ਸਾਰੇ ਸ਼ਹਿਰ ਦਾ ਕੂੜਾ ਸਾਡੇ ਬੂਹੇ ਅੱਗੇ ਕਿਉਂ ਸੁੱਟਿਆ ਜਾਂਦਾ ਹੈ? ਡਾਕਟਰ ਐਮਐਚਓ ਕਿਰਨ ਵਾਹਿਦ ਨਲਾਇਕ ਹੈਲਥ ਅਫਸਰ ਹੈਗਾ, ਇਹਨੂੰ ਬਦਲ ਦੇਣਾ ਚਾਹੀਦਾ ਹੈ। ਇਹ ਤਾਂ ਹੁਣ ਸ਼ਾਸਨਿਕ ਅਧਿਕਾਰੀਆਂ ਕਰਨਾ ਨਾ, ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਮੀਡੀਆ ਸਾਹਮਣੇ ਲਾਈਵ ਹੋ ਕੇ ਕਹਿ ਗਿਆ ਜੀ 3 ਦਿਨ ਵਿੱਚ ਤੇ ਕੂੜਾ ਨਹੀਂ ਨਜ਼ਰ ਆਏਗਾ। ਅੱਜ 8 ਦਿਨ ਹੋ ਗਏ ਆ, ਕੀ ਇਹ ਕੂੜਾ ਨਜ਼ਰ ਆ ਰਿਹਾ ਕਿ ਨਹੀਂ ਆ ਰਿਹਾ? ਇਹ ਪ੍ਰਸ਼ਾਸਨਿਕ ਅਧਿਕਾਰੀ, ਇਹ ਟਰਾਲੀਆਂ ਚੋਂ ਤੇਲ ਚੋਰੀ ਕਰਨ ਵਾਲੇ ਅਫਸਰ ਸਾਡੇ ਤੇ ਬਾਤੇ ਆ। ਟਰਾਲੀਆਂ ਦਾ 35-35 ਲੀਟਰ ਕੇ ਕਿੰਨਾ ਤੇਲ ਮਿਲਦਾ, ਉਹ ਵੀ ਅਸੀਂ ਜਲਦੀ ਖੁਲਾਸੇ ਕਰਾਂਗੇ। ਜਿਨ੍ਹਾਂ ਦਾ ਧਿਆਨ ਹੀ ਮਾਇਆ ਇਕੱਠੀ ਕਰਨ ਵਾਲ ਹੋ ਜਾਏਗਾ। ਅੱਜ ਹਰ ਪਾਸੇ ਵੇਖ ਲਓ, ਡੀਆਈਜੀ ਭੁੱਲਰ ਦਾ ਕੀ ਹਾਲ ਹੈ। ਹਰ ਸਰਕਾਰੀ ਮਹਿਕਮੇ 'ਚ ਲੁੱਟ ਖਸੁੱਟ ਲੱਗੀ ਹੋਈ ਏ ਆਪਣੇ।
ਜੇਕਰ ਆਪਾਂ ਸਰਕਾਰ ਦੀ ਗੱਲ ਕਰੀਏ, ਸਰਕਾਰ ਕੰਮ ਚੰਗਾ ਕਰਦੀ, ਲੇਕਿਨ ਪ੍ਰਸ਼ਾਸਨ ਵਾਲੇ ਕਿਉਂ ਨਹੀਂ ਕਰਦੇ ਫਿਰ ਚੰਗਾ ਕੰਮ?
ਸਰਕਾਰ ਨੂੰ ਨਕੇਲ ਪਾਣੀ ਚਾਹੀਦੀ, ਪ੍ਰਸ਼ਾਸਨ ਨੂੰ। ਸਰਕਾਰ ਕਾਹਦੇ ਵਾਸਤੇ ਬਣਾਈ ਏ? ਲੋਕਾਂ ਕਾਹਦੇ ਵਾਸਤੇ ਵੋਟਾਂ ਪਾਈਆਂ? ਲੋਕਾਂ ਵੋਟਾਂ ਪ੍ਰਸ਼ਾਸਨ ਨਹੀਂ ਪਾਈਆਂ, ਲੋਕਾਂ ਵੋਟਾਂ ਸ਼ਾਸਨ ਨੂੰ ਪਾਈਆਂ। ਤੇ ਸ਼ਾਸਨ ਕੀ ਗੱਲ, ਸ਼ਾਸਨ ਨੂੰ ਨਜ਼ਰ ਨਹੀਂ ਆ ਰਿਹਾ ਲੋਕਾਂ ਦਾ ਦਰਦ? ਇਹਨਾਂ ਚੋਂ ਸਾਰਿਆਂ ਨੇ ਪਾਰਟੀ ਨੂੰ ਵੋਟਾਂ ਪਾਈਆਂ, ਸਾਰਿਆਂ ਦੇ ਕਾਰਨ ਇੱਥੇ ਐਮਐਲਏ ਬਣਦੇ ਆ। ਪਰ ਜਦੋਂ ਵੀ ਕੋਈ ਬੰਦਾ ਐਮਐਲਏ ਬਣ ਜਾਂਦਾ, ਲੀਡਰ ਬਣ ਜਾਂਦਾ, ਬਾਅਦ ਵਿੱਚੋਂ ਕੁੰਭਕਰਨ ਦੀ ਨੀਂਦ ਸੌ ਜਾਂਦਾ ਹੈ। ਉਹ 4 ਸਾਲ ਬਾਅਦ ਨਿਕਲਦਾ, 4.5 ਸਾਲ ਬਾਅਦ, ਉਹਨੂੰ ਜਨਤਾ ਦੇ ਦੁੱਖ ਦਰਦ ਨਾਲ ਕੁਛ ਨਹੀਂਗਾ। ਜੋ ਅਸੀਂ ਵੀ, ਮੈਂ ਵੀ 42 ਸਾਲ ਤੋਂ ਐਕਟਿਵ ਹਾਂ, ਪੋਲੀਟੀਕਲ ਹੈਗਾ ਵਾਂ, 42 ਸਾਲ ਦਾ ਮੇਰਾ ਤਜਰਬਾ ਹੈ। ਕੋਈ ਵੀ ਲੀਡਰ, ਕੋਈ ਵੀ ਅਫਸਰ ਕਦੀ ਵੀ ਜਨਤਾ ਨਾਲ ਨਹੀਂ ਖਲੋਂਦਾ, ਹਮੇਸ਼ਾ ਜਨਤਾ ਦਾ ਸ਼ੋਸ਼ਣ ਕਰਦੇ ਆ, ਜਨਤਾ ਦਾ ਖੂਨ ਚੂਸਦੇ ਆ। ਇਸ ਕਰਕੇ ਹੱਕ ਤੇ ਸੱਚ ਦੀ ਲੜਾਈ ਵਾਸਤੇ ਜਨਤਾ ਨੂੰ ਵਿਦਰੋਹ ਕਰਨਾ ਪਏਗਾ, ਵਿਰੋਧ ਕਰਨਾ ਪਏਗਾ, ਮੁਜ਼ਾਹਰੇ ਕਰਨੇ ਪੈਣਗੇ, ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਪਏਗਾ।
ਕਾਰਪੋਰੇਸ਼ਨ ਕਮਿਸ਼ਨਰ ਤੱਕ ਗਏ ਹੋ, ਉਹਨਾਂ ਵੱਲੋਂ ਕੋਈ ਬਾਤ ਨਹੀਂ ਜਿਹੜੀ ਤੁਹਾਡੀ ਸਾਰ ਨਹੀਂ ਲਿੱਤੀ ਗਈ?
ਉਹ ਮੈਂ ਕਿਹਾ ਡੀਸੀ ਤੱਕ ਹੋਏ ਆ, ਬੜੀਆਂ ਤਾਰੀਫਾਂ ਕਰਦੇ ਡੀਸੀ ਸਾਕਸ਼ੀ ਸਿਨਹਾ, ਡੀਸੀ ਸਾਕਸ਼ੀ ਸਿਨਹਾ।
ਉਹਨਾਂ ਨੂੰ ਵੀ ਬਦਲ ਦਿੱਤਾ ਗਿਆ।
ਉਹ ਕਿਉਂ ਬਦਲੇ ਗਏ? ਫੋਟੋ ਸੈਸ਼ਨ ਕਰਾਉਂਦੇ ਸੀ ਉੱਥੇ ਜਾ ਕੇ, ਕੰਮ ਘੱਟ ਤੇ ਫੋਟੋਆਂ ਜ਼ਿਆਦਾ। ਅਸੀਂ ਤਾਂ ਲੱਗੇ ਆ, ਜਨੂਨੀ ਤੌਰ ਤੇ ਲੱਗੇ ਆ। ਸਾਡਾ ਰਿਕਾਰਡ ਚੈੱਕ ਕਰ ਲਓ 10 ਸਾਲ ਦਾ, ਲਗਾਤਾਰ ਜਨਤਾ ਵਿੱਚ ਆ, ਜਨਤਾ ਦੇ ਮੁੱਦੇ ਚੁੱਕਦੇ ਆ। ਇਸ ਰੋਡ ਤੇ ਬੜੇ ਬੜੇ ਵੱਡੇ ਕਾਰਨਾਮੇ ਕੀਤੇ ਆ, ਬੇਸ਼ੱਕ ਸਾਨੂੰ ਉਹਦਾ ਖਮਿਆਜਾ ਵੀ ਭੁਗਤਣਾ ਪਿਆ ਹੈ। ਔਰ ਜਾਗਦਾ ਜ਼ਮੀਰ ਅੱਜ ਵੀ amritsar ਦੀ ਜਨਤਾ ਜਿੱਥੇ ਵੀ ਆਵਾਜ਼ ਦੇਗੀ ਉਹਦੇ ਨਾਲ ਖੜਾ ਹੈ ਔਰ ਉਹਨਾਂ ਦੇ ਮਸਲੇ ਹੱਲ ਕਰਾ ਕੇ ਛੱਡੇਗਾ। ਇਹ ਹੁਣ ਕੁਝ ਬਰਸਾਤੀ ਡੱਡੂ ਵੀ ਨਿਕਲਣੇ ਆਣੇ ਸ਼ੁਰੂ ਹੋ ਗਏ ਆ, ਰਾਜਨੀਤਿਕ ਲੋਕ ਵੀ ਆਣੇ ਸ਼ੁਰੂ ਹੋ ਗਏ ਆ। ਕੀ ਗੱਲ, ਇਹਨਾਂ ਨੂੰ ਪਹਿਲਾਂ ਡੰਪ ਨਜ਼ਰ ਨਹੀਂ ਆਇਆ? ਹੁਣ ਕਈ ਜਾਣੇ ਕਹਿੰਦੇ ਜੀ ਅਸੀਂ ਧਰਨਾ ਲਾਵਾਂਗੇ। ਆਓ ਲਾਓ ਸਾਡੇ ਨਾਲ ਧਰਨਾ, ਬਵੋ, ਧਰਨਾ ਲੱਗੇਗਾ ਪੱਕਾ, ਐਲਾਨ ਜਾਗਦਾ ਜ਼ਮੀਰ ਕਰਕੇ ਜਾਏਗਾ। ਇੱਥੇ ਧਰਨਾ ਲੱਗੇਗਾ ਪੱਕਾ 12 ਮਹੀਨੇ ਦਾ ਤੇ ਕਿਸੇ ਨੂੰ ਟਰਾਲੀ ਨਹੀਂ ਲਾਈ ਜਾਣ ਦਿੱਤੀ ਜਾਏਗੀ। ਇਹ ਅਸੀਂ ਇਲਾਕਾ ਨਿਵਾਸੀਆਂ ਨਾਲ ਹੁਣੇ ਬਹਿ ਕੇ ਮੀਟਿੰਗ ਕਰਨ ਲੱਗੇ ਆ। 12 ਵਜੇ ਦਾ ਟਾਈਮ ਦਿੱਤਾ ਹੈ, 12 ਵਜੇ ਇੱਥੇ ਸਾਰੇ ਕਲੋਨੀਆਂ ਦੇ ਲੋਕ ਆ ਰਹੇ ਨੇ। ਅਸੀਂ ਅੱਜ ਧਰਨਾ ਨਹੀਂ ਲਗਾ ਰਹੇ, ਪਰ ਅਸੀਂ ਇੱਕ ਡਿਸੀਜਨ ਲਾਂਗੇ ਵੀ ਅਸੀਂ ਅਗਲੇ ਪ੍ਰੋਗਰਾਮ ਕੀ ਏ। ਜਾਗਦਾ ਜ਼ਮੀਰ ਨੇ ਪ੍ਰੋਗਰਾਮ ਬਣਾ ਲਏ ਆ, ਮਤਾ ਪਾਸ ਕਰਤਾ ਆਪਣੀ ਐਨਜੀਓ ਦੇ ਮੈਂਬਰਾਂ ਦੀ ਸਲਾਹ ਨਾਲ। ਉਹ ਮਤਾ ਇਹਨਾਂ ਦੇ ਜਨਤਾ ਅੱਗੇ ਰੱਖਾਂਗੇ, ਜੇ ਜਨਤਾ ਪ੍ਰਵਾਨਗੀ ਦੇ ਦੇਗੀ ਤੇ ਕੱਲ ਤੋਂ ਹੀ ਜਿਹੜੀ ਜੰਗ ਹੈ ਸ਼ੁਰੂ ਹੋ ਜਾਏਗੀ।
ਜੀ, ਤਾਂ ਸਾਡੇ ਨਾਲ ਜਿਹੜੇ ਇੱਥੋਂ ਦੇ ਇਲਾਕਾ ਨਿਵਾਸੀ ਹੈਗੇ ਨੇ, ਉਹ ਵੀ ਮੌਜੂਦ ਨੇ, ਜਿਨ੍ਹਾਂ ਦਾ ਮਹਿਜ ਕੁਝ ਹੀ ਕਦਮਾਂ ਦੇ ਉੱਤੇ ਜਿਹੜਾ ਘਰ ਹੈਗਾ ਇਸ ਡੰਪ ਤੋਂ। ਤਾਂ ਕਿੰਨੀ ਦੇਰ ਹੋ ਗਈ ਹੈ ਜੀ ਤੁਹਾਨੂੰ ਇਸ ਇਲਾਕੇ 'ਚ ਰਹਿੰਦੇ, ਤਾਂ ਕਿੰਨੀ ਦੂਰੀ ਦੇ ਉੱਤੇ ਤੁਹਾਡਾ ਘਰ ਹੈਗਾ ਇਸ ਡੰਪ ਤੋਂ?
ਇਸ ਡੰਪ ਦੇ ਕੋਲ ਹੀ ਘਰ ਹੈ, ਸਾਨੂੰ 10 ਸਾਲ ਹੋ ਗਏ ਇੱਥੇ। ਇੱਥੇ ਇੰਨੀ ਸਮੈਲ, ਇੰਨੀ ਬਦਬੂ ਹੋ ਗਈ ਆ। ਕੱਲ ਮੈਂ ਡਾਕਟਰ ਕਿਰਨ ਹੈਲਥ ਅਫਸਰ ਨੂੰ ਚਾਰ ਫੋਨ ਕੀਤੇ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਨੇ ਪਿੱਛੇ ਸੁਭਾਸ਼ ਸਹਿਗਲ ਜੀ ਨੇ ਧਰਨਾ ਵੀ ਲਾਇਆ ਸੀ, 4 ਦਿਨ ਦੀ ਮੋਹਲਤ ਮੰਗੀ ਸੀ, 4 ਦੇ ਅਸੀਂ 6 ਵੀ ਦਿੱਤੇ, 7 ਵੀ ਕੀਤੇ, ਕੋਈ ਜਵਾਬ ਨਹੀਂ, ਕੋਈ ਕੁਛ ਨਹੀਂ। ਅੱਜ ਸਾਰੇ ਕਲੋਨੀਆਂ ਦੇ ਲੋਕ, ਇੰਨੀ ਕੁ ਸਮੈਲ ਆਉਂਦੀ ਹੈ ਕਲੋਨੀ ਆਨੰਦ ਵਿਹਾਰ, ਸਾਰੇ ਲੋਕ ਇੱਥੋਂ ਲੰਘਦੇ ਆ, Dashmesh City, Waheguru City, Dream City, ਸਾਰੇ ਲੋਕ ਇੰਨੀਆਂ ਗਾਲਾਂ ਕੱਢਣ ਦੇ ਨੇ। ਲੋਕੀ ਕਹਿੰਦੇ ਜਦੋਂ ਤੁਸੀਂ ਵੋਟ ਮੰਗਣ ਆਉਂਦੇ ਸੀ ਉਦੋਂ ਤੇ ਤੁਸੀਂ ਹੱਥ ਜੋੜ ਕੇ ਵੋਟ ਮੰਗਦੇ ਸੀ, ਅੱਜ ਕਿੱਥੇ ਨੇ?
ਅੱਜ ਕਿੱਥੇ ਨੇ?
ਪਰ ਪ੍ਰਸ਼ਾਸਨ ਤੁਹਾਡੇ ਤੱਕ ਨਹੀਂ ਪਹੁੰਚਿਆ ਹਲੇ ਤੱਕ, ਕਾਰਪੋਰੇਸ਼ਨ ਕਮਿਸ਼ਨਰ ਨੇ ਜਾਂ ਡੀਸੀ ਸਾਹਿਬ ਤੱਕ?
ਕੋਈ ਨਹੀਂ ਪਹੁੰਚਿਆ। ਸਾਰਿਆਂ ਨੂੰ ਵੀਡੀਓ ਜਾ ਹੀ ਰਹੀਆਂ, ਸਾਰਿਆਂ ਨੂੰ ਪਤਾ ਲੱਗ ਹੀ ਰਿਹਾ ਕੀ ਕੀ ਨਹੀਂ ਹੋ ਰਿਹਾ। ਇਹੀ ਕੁਛ ਇਹੀ ਤੇ ਕਰਾ ਰਹੇ ਆ, ਹੋਰ ਕੌਣ ਕਰਾ ਰਿਹਾ?
ਸਾਰੇ ਨਲਾਇਕ ਨੇ, ਨਲਾਇਕਾਂ ਦਾ ਟੋਲਾ ਏ। ਇਹ ਤਬੇਲੇ 'ਚ ਜਾਨਵਰ ਬੰਨੇ ਹੋਏ ਆ ਸਾਰੇ, ਜਿੰਦਾ ਲਾਸ਼ਾਂ ਨੇ। ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਹੈ ਨਾ, ਇਹ ਜਿੰਦਾ ਲਾਸ਼ਾਂ ਨੇ। ਇਹ ਜ਼ੁਲਮ ਕਰ ਰਹੇ ਆ ਜਨਤਾ ਨੇ ਤੇ ਰਹਿਣਾ ਇਹਨਾਂ ਦਾ ਵੀ ਕੱਖ ਨਹੀਂ।
ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜੋ ਇਲਾਕਾ ਨਿਵਾਸੀ ਨੇ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਰੋਸ ਦੇ ਵਿੱਚ ਹੈਗੇ ਨੇ, ਕਿਉਂਕਿ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਾਰ ਇਹਨਾਂ ਦੀ ਨਹੀਂ ਲਿੱਤੀ ਗਈ। ਦੇਖ ਸਕਦੇ ਹੋ ਕਿ ਡੰਪ ਜਿਹੜਾ ਇੰਨਾ ਜ਼ਿਆਦਾ ਡੰਪ ਇਸ ਰੋਡ ਦੇ ਉੱਤੇ ਜਿਹੜਾ ਲੋਕਾਂ ਨੂੰ, ਲੋਕਾਂ ਦੇ ਜਨਜੀਵਨ ਦੇ ਵਿੱਚ ਇੰਨੀ ਕੁ ਦਿੱਕਤ, ਪਰੇਸ਼ਾਨੀ ਦੇ ਰਿਹਾ, ਕਿਉਂਕਿ ਇਸ ਦੇ ਜਿਹੜੀ ਸਮੈਲ ਦੇ ਨਾਲ ਹਾਲਾਂਕਿ ਸਾਡਾ ਵੀ ਇੱਥੇ ਖੜਨਾ ਬੜਾ ਔਖਾ ਹੋ ਰਿਹਾ ਇਸ ਵਕਤ, ਕਿਉਂਕਿ ਸਮੈਲ ਹੀ ਬਹੁਤ ਜ਼ਿਆਦਾ ਹੈਗੀ ਆ। ਤਾਂ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਉਂਦੇ ਜੋ ਲੋਕ ਦਿਖਾਈ ਦਿੱਤੇ ਨੇ, ਤਾਂ ਆਸ ਕਰਦੇ ਹਾਂ ਕਿ ਇਸ ਵੀਡੀਓ ਤੋਂ ਬਾਅਦ ਜਿਹੜੇ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਨੇ, ਹਾਲਾਂਕਿ ਜੇਕਰ ਅਸੀਂ ਲੋਕਲ ਲੀਡਰਸ਼ਿਪ ਦੀ ਵੀ ਗੱਲ ਕਰੀਏ ਤਾਂ ਉਹ ਵੀ ਜ਼ਰੂਰ ਇਹਨਾਂ ਅਧਿਕਾਰੀਆਂ ਤੋਂ ਕੰਮ ਲੈਣ, ਕਿਉਂਕਿ ਉੱਪਰੋਂ ਹਾਈ ਕਮਾਂਡ ਤੋਂ ਤਾਂ ਆਰਡਰ ਹੋ ਜਾਂਦੇ ਨੇ, ਲੇਕਿਨ ਇਹਨਾਂ ਅਧਿਕਾਰੀਆਂ ਨੂੰ ਪਤਾ ਨਹੀਂ ਜਾਂ ਤਾਂ ਕੰਮ ਨਹੀਂ ਕਰਨਾ ਹੁੰਦਾ ਜਾਂ ਫਿਰ ਕਰਨ ਦਾ ਦਿਲ ਨਹੀਂ ਹੁੰਦਾ, ਤਾਂ ਜੋ ਇਹ ਹਾਲਾਤ ਸ਼ਹਿਰ ਦੇ ਬਣ ਚੁੱਕੇ ਨੇ। ਤਾਂ ਅਸੀਂ ਵੀ ਆਸ ਕਰਦੇ ਇਸ ਵੀਡੀਓ ਤੋਂ ਬਾਅਦ ਜ਼ਰੂਰ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਨੇ ਉਹ ਜਾਗਣ, ਤਾਂ ਜੋ ਇਹਨਾਂ ਦੀ ਲੋਕਾਂ ਦੀ ਜਿਹੜੀ ਆ ਸਾਰ ਲਈ ਜਾ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।